ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਅਸੀਂ ਅੱਜ ਲੱਗੇ ਆ ਪਨੀਰ ਟਿੱਕਾ ਹੈ ਨਾ ਬਣਾਉਣ। ਇਹ ਮੈਂ ਪਨੀਰ ਲਿਆ ਆ ਥੋੜਾ, ਅੱਧੀ ਮੈਂ ਸ਼ਿਮਲਾ ਮਿਰਚ ਲਈ ਆ ਤੇ ਅੱਧਾ ਹੀ ਟਮਾਟਰ। ਕਿਉਂਕਿ ਸ਼ਿਮਲਾ ਮਿਰਚ ਵੀ ਜ਼ਿਆਦਾ ਸੀ, ਮੋਟੀ ਸੀ, ਤੇ ਫਿਰ ਅੱਧਾ ਅੱਧਾ ਕਰ ਲਿਆ। ਤੇ ਇੱਕ ਪਿਆਜ਼। ਤੇ ਇਹ ਮੈਂ ਕੀਤਾ ਹੈ ਨਾ ਮੈਰੀਨੇਟ ਵਾਸਤੇ। ਇੱਕ ਕੜਛੀ ਦਹੀਂ ਦੀ ਲਈ, ਇਹ ਵਾਲੀ ਕੜਛੀ, ਤੇ ਛੋਟਾ ਚਮਚ ਬੇਸਣ ਦਾ, ਤੇ ਦੇਗੀ ਮਿਰਚ ਲਈ ਥੋੜੀ, ਨਮਕ ਸਵਾਦ ਅਨੁਸਾਰ, ਸੁੱਕੀ ਮੇਥੀ, ਤੇ ਵਿੱਚ ਪਾਇਆ ਗਰਮ ਮਸਾਲਾ ਥੋੜਾ। ਤੇ ਬਸ ਇਹੀ ਚੀਜ਼ਾਂ ਇਹ 'ਚ ਪਾਣੀਆਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਤੇਲ ਗਰਮ ਕਰਕੇ ਓਲੀਵ ਆਇਲ ਦੋ ਕੁ ਚਮਚ ਉਹ ਵੀ ਵਿੱਚ ਪਾ ਲਿਆ ਮੈਂ। ਤੇ ਇਹਨੂੰ ਅਸੀਂ ਕਰਾਂਗੇ ਮੈਰੀਨੇਟ, ਤੇ ਪੰਦਰਾਂ ਮਿੰਟ ਅਸੀਂ ਮੈਰੀਨੇਟ ਕਰਕੇ ਰੱਖਣਾ ਇਹਨੂੰ, ਇਕੱਲੇ ਪਨੀਰ ਨੂੰ, ਹੋਰ ਕੁਛ ਨਹੀਂ ਮੈਰੀਨੇਟ ਕਰਨਾ। ਹਾਂਜੀ, ਪੰਦਰਾਂ ਮਿੰਟ ਇਹਨੂੰ ਹੋ ਗਏ ਮੈਰੀਨੇਟ ਕੀਤਿਆਂ ਨੂੰ, ਤੇ ਓਲੀਵ ਆਇਲ ਅਸੀਂ ਪਾਤਾ ਤੇ ਗਰਮ ਹੋ ਗਿਆ। ਤੇ ਹੁਣ ਇਹਦੇ ਵਿੱਚ ਅਸੀਂ ਇੱਕ ਇੱਕ ਕਰਕੇ ਅਸੀਂ ਵਿੱਚ ਪਾ ਦਾਂਗੇ ਇਹਨੂੰ। ਪਨੀਰ ਘਰੇ ਹੀ ਬਣਾਇਆ ਹੋਇਆ ਹੈ, ਤੇ ਜਾਂ ਅਸੀਂ ਘਰੇ ਹੀ ਬਣਾਉਂਦੇ ਹਾਂ ਪਨੀਰ, ਹੈ ਨਾ, ਰੈਡੀਮੇਡ ਨਹੀਂ ਲਈਦਾ, ਬਣਾ ਕੇ ਰੱਖ ਲਈਦਾ। ਜੋ ਦਿਲ ਕੀਤਾ ਉਦੋਂ, ਜਿੱਦਾਂ ਦਿਲ ਕਰੇ ਉਦਾਂ ਦਾ ਬਣਾ ਕੇ ਖਾ ਲਈਦਾ। ਗੈਸ ਅਸੀਂ ਕਰ ਦਿੰਦੇ ਥੋੜ੍ਹੀ ਤੇਜ਼। ਤੇ ਇਹ ਜਿਹੜਾ ਮਸਾਲਾ ਜਿਹੜਾ ਬਚ ਗਿਆ, ਇਹ ਵੀ ਅਸੀਂ ਵਿੱਚ ਹੀ ਪਾ ਦੇਣਾ ਹੈ। ਇਹ ਵੀ ਸਾਰਾ ਵਿੱਚ ਹੀ ਪਾ ਦਾਂਗੇ। ਹਾਂਜੀ, ਇਹਨਾਂ ਸਾਰਿਆਂ ਨੂੰ ਅਸੀਂ ਹੈ ਨਾ ਪਰਤ ਲਵਾਂਗੇ। ਇੱਕ ਸਾਈਡ ਤੋਂ ਹੋ ਗਿਆ, ਦੂਜੀ ਸਾਈਡ ਅਸੀਂ ਪਰਤ ਦਿੱਤਾ ਇਹਨਾਂ ਨੂੰ, ਹਨਾ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ, ਬਸ ਜਿਹੜਾ ਮੈਂ ਮੈਰੀਨੇਟ ਵਾਸਤੇ ਟਾਈਮ ਲੱਗਦਾ ਪੰਦਰਾਂ ਮਿੰਟ ਕਰਕੇ ਰੱਖਣ ਨੂੰ, ਬਾਕੀ ਹੋਰ ਜ਼ਿਆਦਾ ਟਾਈਮ ਨਹੀਂ ਲੱਗਦਾ, ਕਿਉਂਕਿ ਪਨੀਰ ਪਹਿਲਾਂ ਹੀ ਬਣਿਆ ਹੋਵੇ ਤੇ ਕੁਛ ਟਾਈਮ ਨਹੀਂ ਲੱਗਦਾ।
ਤੇ ਇਹਦੇ ਵਿੱਚ ਅਸੀਂ ਪਿਆਜ਼ ਪਾ ਦੇਣੇ ਆ। ਇੱਕ ਪਿਆਜ਼ ਸੀਗਾ, ਅੱਧੀ ਸ਼ਿਮਲਾ ਮਿਰਚ, ਅੱਧਾ ਹੀ ਟਮਾਟਰ। ਇਹਨੂੰ ਸਾਰਿਆਂ ਨੂੰ ਮਿਕਸ ਕਰ ਲੈਣਾ। ਥੋੜ੍ਹੀ ਦੇਰ ਇਹਨੂੰ ਪੰਜ ਸੱਤ ਮਿੰਟ ਇਹਨੂੰ ਬਣਨ ਦੇਣਾ ਹੈ। ਹਾਂਜੀ, ਆ ਦੇਖੋ ਜੀ, ਇਹ ਨਾ ਰੈਡੀ ਹੋ ਗਿਆ। ਇਹਨੂੰ ਫੁੱਲ ਗੈਸ ਤੇ ਹੀ ਪਕਾਉਣਾ ਹੈ ਇਹਨੂੰ। ਆਹੀ ਕਾਲੀ ਮਿਰਚ ਦਾ ਪਾਊਡਰ ਪਾਤਾ ਥੋੜ੍ਹਾ ਜਿਹਾ। ਫੁੱਲ ਗੈਸ ਤੇ ਪਕਾਉਣਾ ਇਹਨੂੰ, ਜਿਹੜਾ ਪੰਜ ਸੱਤ ਮਿੰਟ ਪਕਾਉਣਾ, ਸਲੋ ਤੇ ਨਹੀਂ, ਨਾ ਹੀ ਇਹਨੂੰ ਢੱਕਣਾ ਹੈਗਾ, ਇੱਦਾਂ ਓਪਨ ਇਹਨੂੰ ਬਣਾਉਣਾ ਹੈਗਾ। ਤੇ ਆ ਦੇਖੋ, ਬਣ ਕੇ ਰੈਡੀ ਹੋ ਗਿਆ। ਦੇਖੋ ਕਿੰਨੀ ਸੋਹਣੀ ਰੰਗਤ ਲੱਗ ਰਹੀ, ਕਿੰਨਾ ਸੋਹਣਾ ਲੱਗ ਰਿਹਾ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।